ਸਹੀ adventure ਸ਼ੁਰੂ ਹੁੰਦਾ ਇੱਥੋਂ। ਲੋਹੇ ਦੀਆਂ ਪੌੜੀਆਂ ਸਾਰੀਆਂ, ਪੈਰ ਬਹੁਤ ਤਿਲਕਦੇ ਇਹਨਾਂ ਦੇ। ਮੈਨੂੰ ਰਾਹ 'ਚ ਦੋ ਤਿੰਨ ਜਣਿਆਂ ਨੇ ਕਹਿਤਾ, ਅੰਕਲ ਜੀ ਮਤ ਜਾਈਏ, ਪਰ ਹੁਣ ਅੰਕਲ ਜੀ ਤਾਂ ਜਾ ਕੇ ਹੀ ਹਟੂਗਾ। ਹੁਣ ਆਪਾਂ ਇੱਥੋਂ ਥੱਲੇ ਚੱਲਦੇ ਆਂ। ਥੱਲੇ ਆਪਾਂ ਪਹੁੰਚ ਜਾਂਗੇ ਘੰਟੇ ਸਵਾ ਘੰਟੇ ਦੇ ਵਿੱਚ। ਆਉਣ ਵੇਲੇ ਆਪਾਂ ਨੂੰ ਲੱਗੇ ਆ ਤਿੰਨ ਸਵਾ ਤਿੰਨ ਘੰਟੇ ਲੱਗੇ ਆ। ਗਿਆਰਾਂ ਵਜੇ ਤੋਂ ਲੈ ਕੇ ਮੈਂ ਸਵਾ ਦੋ ਢਾਈ ਪਹੁੰਚ ਗਿਆ ਉੱਪਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇਸ ਟਾਈਮ ਹੈਗਾ ਭੰਡਾਰਧਾਰਾ, ਜ਼ਿਲ੍ਹਾ ਅਕੋਲਾ, ਸਟੇਟ ਮਹਾਰਾਸ਼ਟਰ। ਭੰਡਾਰਧਾਰਾ ਨਾਸਿਕ ਤੋਂ ਲਗਭਗ ਸੱਤਰ ਕਿਲੋਮੀਟਰ ਵਾਟ ਦੂਰ ਵਸਿਆ ਹੋਇਆ ਇੱਕ ਛੋਟਾ ਜਿਹਾ ਸ਼ਹਿਰ ਹੈ, ਕਸਬਾ ਜਿਹਾ। ਉੱਨੀ ਸੌ ਦਸ ਦੇ ਵਿੱਚ ਇੱਕ ਵਿਲਸਨ ਨਾਂ ਦੇ ਅੰਗਰੇਜ਼ ਨੇ ਇੱਥੇ ਬੰਨ੍ਹ ਬਣਾਇਆ ਸੀਗਾ ਅਤੇ ਉਸ ਬੰਨ੍ਹ ਦਾ ਨਾਮ ਵੀ ਵਿਲਸਨ ਬੰਨ੍ਹ ਹੀ ਆ। ਉਸ ਬੰਨ੍ਹ ਬਣਾਉਣ ਕਰਕੇ ਇੱਥੇ ਇੱਕ ਝੀਲ ਬਣ ਗਈ ਸੀ, ਆਰਥਰ ਝੀਲ, ਅਤੇ ਆਰਥਰ ਝੀਲ ਦੇ ਵਿੱਚ ਇਹ ਜਗ੍ਹਾ ਬਣੀ ਹੋਈ ਜਿੱਥੇ ਆਪਾਂ ਰੁਕੇ ਹੋਏ ਆ। ਦਾ ਹੋਸਟਲਰ ਦੀ ਪ੍ਰਾਪਰਟੀ ਆ ਇਹ। ਇੱਕ ਪੀਕ, ਉਹਦਾ ਨਾਮ ਹੈ ਕਲਸੁਬਾਈ ਪੀਕ, ਮਹਾਰਾਸ਼ਟਰ ਦੀ ਐਵਰੈਸਟ ਕਿਹਾ ਜਾਂਦਾ ਉਹਨੂੰ, ਮਹਾਰਾਸ਼ਟਰ ਦੀ ਸਭ ਤੋਂ ਉੱਚੀ ਪਹਾੜੀ ਚੋਟੀ। ਇੱਕ ਦਿਨ ਦਾ ਟਰੈਕ ਆ, ਸੱਤ ਅੱਠ ਘੰਟਿਆਂ ਤੋਂ ਟਰੈਕ ਕਰਦੇ ਆ ਅਤੇ ਪਹਿਲਾਂ ਆਪਾਂ ਪ੍ਰਾਪਰਟੀ ਦੇਖਦੇ ਹਾਂ ਸਾਰੀ ਵੀ ਕਿਹੋ ਜਿਹੀ ਆ। ਝੀਲ ਦੇ ਵਿਚਾਲੇ ਬਣੀ ਹੋਈ ਪ੍ਰਾਪਰਟੀ ਆ, ਬਹੁਤ ਸੋਹਣੀ ਪ੍ਰਾਪਰਟੀ ਆ ਇਹ। ਅਤੇ ਫਿਰ ਆਪਾਂ ਟਰੈਕ ਸ਼ੁਰੂ ਕਰਦੇ ਹਾਂ ਕਲਸੁਬਾਈ ਪੀਕ ਦਾ। ਦੂਰ ਤੱਕ ਜਿਹੜਾ ਪਾਣੀ ਦਿਖ ਰਿਹਾ ਆਪਾਂ ਨੂੰ, ਇਹ ਸਾਰਾ ਆਰਥਰ ਝੀਲ ਦਾ ਪਾਣੀ ਆ। ਉੱਨੀ ਸੌ ਦਸ ਦੇ ਵਿੱਚ ਜਦੋਂ ਇੱਥੇ ਬੰਨ੍ਹ ਬਣਾਇਆ ਗਿਆ ਤਾਂ ਉਦੋਂ ਇਹ ਝੀਲ ਬਣ ਗਈ ਸੀ। ਹੁਣ ਇੱਥੇ ਬਹੁਤ ਜ਼ਿਆਦਾ ਟੂਰਿਸਟ ਘੁੰਮਣ ਲਈ ਆਉਂਦੇ ਆ। ਇਸ ਆਰਥਰ ਝੀਲ ਦੇ ਵਿਚਕਾਰ ਜਮਾਂ ਟਾਪੂ 'ਤੇ ਇਹ ਪ੍ਰਾਪਰਟੀ ਬਣੀ ਹੋਈ ਆ, ਦਾ ਹੋਸਟਲਰ। ਇਸ 'ਤੇ ਤੁਹਾਨੂੰ ਕਮਰੇ ਵੀ ਮਿਲ ਜਾਣਗੇ, ਟੈਂਟ ਵੀ ਮਿਲ ਜਾਣਗੇ, ਡੋਰਮੈਟਰੀ ਵੀ ਮਿਲ ਜੂਗੀ। ਜੇ ਤੁਸੀਂ ਡੋਰਮੈਟਰੀ ਲੈਣੀ ਆ ਤਾਂ ਪੰਦਰਾਂ ਸੋਲਾਂ ਸੌ ਰੁਪਈਏ ਦਾ ਰੇਟ ਆ, ਟੈਂਟ ਦਾ ਦੋ ਹਜ਼ਾਰ ਰੁਪਈਆ। ਜੇ ਤੁਸੀਂ ਕਮਰਾ ਲੈਣਾ ਤਾਂ ਘੱਟ ਤੋਂ ਘੱਟ ਪੰਜ ਛੇ ਹਜ਼ਾਰ ਰੁਪਈਆ। ਦਾ ਹੋਸਟਲਰ, ਇਹ ਸਰਚ ਕਰ ਲਿਓ ਬਈ ਜੇ ਕਿਸੇ ਨੇ ਇੱਥੇ ਰਹਿਣਾ ਹੋਇਆ ਤਾਂ, ਬਹੁਤ ਸੋਹਣੀ ਜਗ੍ਹਾ। ਆਪਾਂ ਹੁਣ ਫਿਰਦੇ ਹਾਂ ਮਹਾਰਾਸ਼ਟਰ ਦੇ ਨਾਸਿਕ ਜ਼ਿਲ੍ਹੇ ਦੇ ਵਿੱਚ। ਬਾਕੀ ਮਹਾਰਾਸ਼ਟਰ ਦੇ ਵਿੱਚ ਬਾਹਲੇ ਉੱਚੇ ਪਹਾੜ ਨਹੀਂ ਹੈਗੇ ਹਿਮਾਚਲ ਦੇ ਕਸ਼ਮੀਰ ਦੇ ਮੁਕਾਬਲੇ, ਮੀਡੀਅਮ ਜਿਹੇ ਨੇ। ਇਸ ਤੋਂ ਬਾਅਦ ਆਪਾਂ ਉੱਥੇ ਵੀ ਜਾਵਾਂਗੇ ਜਿਹੜੀ ਮਹਾਰਾਸ਼ਟਰ ਦੀ ਸਭ ਤੋਂ ਉੱਚੀ ਪਹਾੜੀ ਆ। ਇਹ ਮੈਨੂੰ ਲੱਗਦਾ ਵੀ ਦੋ ਜਣੇ ਯਾਤਰਾ ਹੀ ਚੱਲੇ ਆ, ਯਾਤਰੀ, ਸਾਈਕਲ ਯਾਤਰੀ। ਰੁਕਦੇ ਹਾਂ ਆਪਾਂ ਇਹਨਾਂ ਕੋਲੇ, ਕਰਦੇ ਹਾਂ ਗੱਲਾਂ ਬਾਤਾਂ। ਦੋ ਮੁਸਾਫਰ ਹੋਰ ਮਿਲੇ ਆ ਤੇ ਇਹ ਭੂਆ ਭਤੀਜਾ ਨੇ ਦੋਨੇ ਜਾਣੇ। ਹੈਲੋ ਬਾਈ ਜੀ।
जी भैया, जय श्री राम सभी भाइयों को।
जय श्री राम जी। ये बुआ है ना आपकी?
आज ये मेरी बुआ है।
आपका नाम क्या है?
जी, मेरा नाम शुभ नाम है रोहित कुमार।
बुआ का क्या नाम है?
बुआ का नाम है लता।
लता। कहाँ से आए हैं आप?
मैं यूपी तिरासी फिरोजाबाद से चार धाम बारह ज्योतिर्लिंग की यात्रा साइकिल से कर रहा हूँ और मेरे उसमें सात ज्योतिर्लिंग कंप्लीट हो चुके हैं और तीन धाम, और ये मेरा दसवां स्टेट है जो कि मैं दसवें स्टेट में आया हूँ।
अभी आप india के दसवें स्टेट में हैं और आप यात्रा कर रहे हैं बारह ज्योतिर्लिंग चार धाम।
हाँ। हम्म।
तो ये ज्योतिर्लिंग उधर भी है, हिमाचल में भी है कोई?
हिमाचल में नहीं है, हिमाचल में वो, वो है अमरनाथ है, उन गुजरात, हाँ गुजरात मध्य प्रदेश में, गुजरात में द्वारकापुरी जो धाम है अपना, ये चौथा धाम है मेरा।
गुजरात में और मध्य प्रदेश में है, है ना? सोमनाथ में भी है ना?
सोमनाथ वो ज्योतिर्लिंग है और नागेश्वर ज्योतिर्लिंग है गुजरात में।
हाँ, ज्योतिर्लिंग गुजरात में, ठीक है। कितने दिन हो गए आपको चले हुए?
मुझे आज हो गए सात महीना चार दिन घर से निकले हुए, चार दिन।
सात महीना हो गए, चार दिन। और रुकने का फिर कहीं रुकते कहाँ पर हो?
हाँ रुकते हैं हम, मंदिर देख लेते हैं, तीर्थ स्थल वगैरह कहीं पर भी रुक जाते हैं। कोई घर पे खाना खुद ही बनाते हैं क्योंकि हम नॉन वेज नहीं खाते और नहीं नॉन वेज होटलों पे खाते हैं।
खाना खुद ही बनाते हैं अपना? ठीक है, ठीक है जी। तो जी आप भी बोलिए कुछ।
मैं सेम।
<laughs> तो भैया फिर इसका आप मैनेज कैसे करते हैं, मतलब जो आप कर रहे हैं खाना पीना खर्चा पैसा देला वो?
आ, जैसे हम जॉब करते थे तब थोड़ा बहुत पैसा इकट्ठा किया, पचास साठ हज़ार रुपये, वो हमारा सारा कुछ खर्च हो चुका है। अब तो हम हो गए विदाउट मनी, कोई लोग हेल्प करते हैं उसी से अपना राशन ले लेते हैं और कोई खाना भी खिलाता है तो खा लेते हैं।
जॉब कहाँ करते थे आप?
जॉब मैं करता था नोएडा सेक्टर तिरसठ में, ब्लिंकिट ब्लिंकिट डिलीवरी का काम करता था मैं।
नहीं, क्या करते थे जॉब, मतलब काम? ब्लैंकेट में। Okay okay. और दीदी आप क्या करते थे? आप भी जॉब करते थे? <laughs> ठीक है। और पूरी जॉब छोड़कर पैसा इकट्ठा किया और निकल पड़े हैं।
हाँ निकल पड़े, फिर निकले और फिर पैसा खर्च हुआ, फिर महादेव के भरोसे चल रहे हैं।
ठीक,
वो कहीं ना कहीं व्यवस्था बना देते हैं, सच्चे मन से जाओगे तो कहीं ना कहीं व्यवस्था बनी जाती है। अब जो लोग सोचते हैं हम निकल नहीं पा रहे हैं, भाई सोचते हैं लोग घूमने के लिए पैसा नहीं है, कुछ नहीं है। जब निकलोगे तो जिसकी श्रद्धा से निकलोगे वो कहीं ना कहीं व्यवस्था कर देते हैं। और श्रद्धा से गैर श्रद्धा के निकलोगे तो ये कहोगे कि हम कर सकते हैं, हम ही करेंगे, किसी का साथ नहीं चाहिए, तो भाई नहीं कर पाओगे।
बिल्कुल।
हाँ हाँ पढ़े पढ़े हैं, इंटर की है, इंटरमीडिएट,
पढ़ते हैं? क्या किया है? क्या आप कितना पढ़े हैं?
बारह बारह
बारह। आप भी जी?
बारह I T I.
ठीक है।
B S C की एक साल की, B S C की एक साल की, उसके बाद पढ़ाई छोड़ दी।
I T I यूपी से है ना आप?
हाँ
अ, किस डिस्ट्रिक्ट से हैं?
डिस्ट्रिक्ट डिस्ट्रिक्ट जिला फिरोजाबाद।
जिला कौन सा है? फिरोजाबाद से है। तो अभी आप जा रहे हैं यहाँ पे त्रिंगेश्वर, त्र्यंबकेश्वर।
हाँ त्र्यंबकेश्वर।
मैं भी वही जा रहा हूँ। ठीक है,
भाई मिले हमें बहुत अच्छा लगा, पंजाब से मिले, हम भी पंजाब में आ सकते हैं क्योंकि अभी कर रहे हैं हम बारह ज्योतिर्लिंग चार धाम की यात्रा, और शायद हमारा प्लान बना तो ऑल india travel भी कर सकते हैं साइकिल से, तो पंजाब भी आ सकते हैं। भाई का भाई का भी प्यार है तो आप भी प्यार दीजिए हमें, देखो कहीं भी तो भाई को चैनल के द्वारा।
जरूर welcome करेगा punjab आपका। ਹਾਂ, ਇਹ ਇਹਨਾਂ ਦੇ ਚੈਨਲ ਨੇ ਬਾਈ, ਫੇਸਬੁੱਕ, ਇੰਸਟਾਗ੍ਰਾਮ, ਤੁਸੀਂ ਫੋਲੋ ਕਰਕੇ ਇਹਨਾਂ ਦੇ ਸਫ਼ਰ ਦੇਖ ਸਕਦੇ ਹੋ। ਸਾਰਾ ਸਮਾਨ ਨਾਲ ਬੰਨਿਆ ਹੋਇਆ ਇਹਨਾਂ ਦੇ। ਬੱਲੇ, ਠੀਕ ਹੈ ਜੀ ਭਈਆ, thank you ਆਪਕਾ।
ਇਹ ਸਾਹਮਣੇ ਕਲਸੁਬਾਈ ਪਿੰਡ ਦਾ ਗੇਟ ਬਣਿਆ ਹੋਇਆ। ਕਲਸੁਬਾਈ ਪੀਕ ਤੇ ਜਿੱਥੇ ਟੂਰਿਸਟ ਆਉਂਦੇ ਆ, ਉੱਥੇ ਧਾਰਮਿਕ ਸ਼ਰਧਾ ਵਾਲੇ ਲੋਕ ਵੀ ਬਹੁਤ ਆਉਂਦੇ ਆ। ਪੀਕ ਦੀ ਉਚਾਈ ਹੈਗੀ ਆ ਸੋਲਾਂ ਸੌ ਤੇ ਛਿਆਲੀ ਮੀਟਰ। ਸਾਹਮਣੇ ਦਿਸਦੀ ਆ ਆਹ ਵਾਲੀ ਸਿਖਰ, ਇੱਥੇ ਜਾਣਾ ਆਪਾਂ ਜਮਾਂ ਤਾਂ ਟੌਪ ਤੇ। ਕਲਸੁਬਾਈ ਪੀਕ ਮਹਾਂਰਾਸ਼ਟਰ ਦੀ ਸਭ ਤੋਂ ਉੱਚੀ ਚੋਟੀ ਹੋਣ ਕਰਕੇ ਲੋਕਾਂ ਦੇ ਵਿੱਚ ਇਸ ਚੋਟੀ ਦੇ ਪ੍ਰਤੀ ਸ਼ਰਧਾ, ਇੱਜ਼ਤ, ਸਤਿਕਾਰ ਬਹੁਤ ਜ਼ਿਆਦਾ ਆ। ਆਹ ਪਿੰਡ ਆ ਸਾਰਾ ਕਲਸੁਬਾਈ ਤੇ ਸਾਰਾ ਪਿੰਡ ਭਰਿਆ ਹੋਇਆ ਵਹੀਕਲਾਂ ਦੇ ਨਾਲ। ਲੋਕ ਬੱਸਾਂ ਤੇ, ਕਾਰਾਂ ਤੇ, ਗੱਡੀਆਂ ਤੇ, ਅਲੱਗ-ਅਲੱਗ ਵਹੀਕਲਾਂ ਤੇ ਆਉਂਦੇ ਆ। ਆ ਵੀ ਇੱਥੇ ਪਾਰਕਿੰਗ ਬਣੀ ਹੋਈ ਆ। ਪਿੰਡ ਦੇ ਵਿੱਚ ਲੋਕਾਂ ਨੇ ਜਿੱਥੇ ਜਿਹਦੇ ਕੋਲ ਮਾੜੀ ਮੋਟੀ ਜਗ੍ਹਾ ਵਿਹਲੀ ਹੈਗੀ, ਉੱਥੇ ਉਨੀ ਕੁ ਪਾਰਕਿੰਗ ਬਣਾਈ ਹੋਈ ਆ। ਰੁੱਤ ਇੱਥੇ ਇਹ ਆ ਕਿ ਝੋਨਾ ਵੱਢੀ ਜਾਂਦੇ ਲੋਕ ਤੇ ਕੱਢੀ ਜਾਂਦੇ ਆ। ਸਾਰਾ ਝੋਨਾ ਹੱਥੀਂ ਵੱਢਦੇ ਆ। ਮੈਨੂੰ ਇਧਰਲੇ ਪਾਸੇ ਕਿਤੇ ਕੋਈ ਕਮੈਨ ਨਹੀਂ ਦਿਸੀ ਵੱਡੀ। ਬੰਦੇ ਵੱਢਦੇ ਜਿਵੇਂ ਆਪਾਂ ਕਣਕ ਵੱਢਦੇ ਸੀ ਪਹਿਲਾਂ ਪੁਰਾਣੇ ਬੰਦੇ, ਦਸ ਪੰਦਰਾਂ ਪੰਦਰਾਂ ਬੰਦੇ। ਆਪਣੇ ਚਾਰ ਘੰਟਿਆਂ ਦਾ ਸਫ਼ਰ ਆ ਜਾਣ ਦਾ ਤੇ ਲਗਭਗ ਡੇਢ ਤੋਂ ਦੋ ਘੰਟਿਆਂ ਦਾ ਸਫ਼ਰ ਆ ਆਉਣ ਦਾ। ਸਾਹਮਣੇ ਜਿਹੜਾ ਆਪਾਂ ਨੂੰ ਹਰਾ ਜੰਗਲ ਦਿਸਦਾ, ਇਹਦੇ ਵਿਚਕਾਰ ਦੀ ਰਸਤਾ ਬਣਿਆ ਹੋਇਆ। ਲੋਕ ਰਾਤ ਨੂੰ ਦਸ ਵਜੇ ਚੜ੍ਹਨਾ ਸ਼ੁਰੂ ਕਰ ਦਿੰਦੇ ਆ, ਦਸ ਵਜੇ, ਬਾਰਾਂ ਵਜੇ, ਦੋ ਵਜੇ, ਕਿਉਂਕਿ ਤਾਂ ਜਾ ਕੇ ਉੱਪਰ ਪਹਾੜੀ ਦੀ ਸਿਖਰ ਤੇ ਬਹਿ ਕੇ ਲੋਕ ਫਿਰ ਚੜ੍ਹਦਾ ਸੂਰਜ ਦੇਖਦੇ ਆ। ਮਸ਼ਹੂਰ ਹੈ ਇੱਥੋਂ ਦਾ, ਸੂਰਜ ਚੜ੍ਹਨਾ ਦੇਖਣ ਲਈ ਆਉਂਦੇ ਆ ਲੋਕ, ਸੱਚ ਚੜ੍ਹਿਆ ਸੂਰਜ ਦੇਖਣ ਲਈ ਆਉਂਦੇ ਆ ਲੋਕ। ਕੀ ਹੁੰਦਾ, ਸਨਰਾਈਜ਼ ਹੁੰਦਾ ਸ਼ਾਇਦ ਮੈਨੂੰ ਲੱਗਦਾ। ਇਸ ਸਿਖਰ ਤੇ ਜਾਣਾ ਆਪਾਂ, ਜਿਹੜਾ ਕੱਛੂ ਕੁੰਮਾ ਜਿਹਾ ਦਿਖੀ ਜਾਂਦਾ ਤਾਂ ਆਪਾਂ ਨੂੰ। ਹਰੜਾਂ ਦਾ ਮੁਰੱਬਾ ਬਹੁਤ ਖਾਧਾ ਆਪਾਂ ਹੁਣ ਤੱਕ, ਹਰੀਆਂ ਹਰੜਾਂ ਪਹਿਲੀ ਵਾਰੀ ਵੇਖੀਆਂ। ਹਰੀਆਂ ਹਰੜਾਂ ਇੱਧਰ ਸੁਕਾਈ ਜਾਂਦੇ ਆ। ਪਹਿਲੀ ਪੌੜੀ ਇੱਥੋਂ ਸ਼ੁਰੂ ਹੋ ਗਈ ਬਈ, यहाँ से सीढ़ियाँ शुरू हो जाती है। ਖੇਤਾਂ ਚੋਂ ਨਿਕਲ ਗਏ ਆਪਾਂ, ਪਹਾੜ 'ਚ ਪਹੁੰਚ ਗਏ ਹਾਂ। ਟਰੈਕ ਸ਼ੁਰੂ ਕੀਤਾ ਆਪਾਂ ਗਿਆਰਾਂ ਵਜੇ ਤੇ ਆਪਾਂ ਦੇਖਦੇ ਆ ਵੀ ਤਾਂ ਸਿਖਰ ਤੇ ਕਿੰਨੇ ਵਜੇ ਪਹੁੰਚਦੇ ਆ। ਲਗਭਗ ਮੈਨੂੰ ਲੱਗਦਾ ਵੀ ਆਪਾਂ ਡੇਢ ਦੋ ਵਜੇ ਤੱਕ ਪਹੁੰਚਾਂਗੇ, ਜਿਹੜੇ ਹਿਸਾਬ ਨਾਲ ਮੇਰੀ ਚਾਲ। ਸੱਤਵੀਂ ਅੱਠਵੀਂ 'ਚ ਨਾ ਆਪਾਂ ਮਿੱਟੀਆਂ ਬਾਰੇ ਪੜ੍ਹਦੇ ਹੁੰਦੇ ਸੀਗੇ, ਮਿੱਟੀ ਦੀਆਂ ਕਿਸਮਾਂ, ਲਾਲ ਮਿੱਟੀ, ਕਾਲੀ ਮਿੱਟੀ, ਭੂਰੀ ਮਿੱਟੀ, ਚੀਕਣੀ ਮਿੱਟੀ। ਮਹਾਂਰਾਸ਼ਟਰ ਦੀ ਜਿਹੜੀ ਹੈਗੀ ਲਾਲ ਮਿੱਟੀ ਆ। ਲਾਲ ਮਿੱਟੀ ਖੇਤੀ ਲਈ ਬਹੁਤ ਲਾਹੇਵੰਦ ਹੁੰਦੀ ਆ, ਪਰ ਇੱਥੇ ਸਮੱਸਿਆ ਆ ਕਿ ਇੱਥੇ ਮਿੱਟੀ ਦੇ ਨਾਲ ਨਾਲ ਪੱਥਰ ਵੀ ਹੈਗੇ ਆ। ਤਾਂ ਕਰਕੇ ਮਿੱਟੀ ਜਿਹੜੀ ਉੱਪਰਲੀ ਤਹਿ ਆ, ਬਸ ਉਹ ਵੱਧ ਤੋਂ ਵੱਧ ਫੁੱਟ, ਪੌਣਾ ਕੁ ਫੁੱਟ ਇੰਨੀ ਆ, ਫੁੱਟ ਤੋਂ ਵੱਧ ਨਹੀਂ ਹੈਗੀ, ਵਿੱਚ ਪੱਥਰ ਰਲੇ ਹੋਏ ਆ। ਤੇ ਉਸ ਤੋਂ ਬਾਅਦ ਇੱਥੇ ਪਾਣੀ ਦੀ ਬਹੁਤ ਕਮੀ ਆ, ਪਾਣੀ ਬਹੁਤ ਥੋੜ੍ਹਾ ਇੱਥੇ। ਜਿੰਨਾ ਰਕਬਾ ਇਹਨਾਂ ਕੋਲ ਖੇਤੀ ਵਾਲਾ ਹੈਗਾ, ਉਹਦੇ ਮੁਕਾਬਲੇ ਪਾਣੀ ਕੁਛ ਵੀ ਨਹੀਂ, ਪੀਣ ਨੂੰ ਹੀ ਮਸਾਂ ਪੂਰਾ ਆਉਂਦਾ। ਇਹ ਮਿੱਟੀ ਦਾ ਰੰਗ ਹੈ ਇੱਥੇ, ਜਮਾਂ ਲਾਲ ਮਿੱਟੀ ਆ।
ਅੰਬ ਬਹੁਤ ਹੁੰਦੇ ਆ ਇੱਥੇ, ਅੰਬ ਤੇ ਪਪੀਤਾ। ਇੱਥੇ ਪੂਰਾ ਬਾਜ਼ਾਰ ਲੱਗਿਆ ਹੋਇਆ, ਮੰਦਰ ਆ ਸਾਹਮਣੇ। ਘੰਟਾ ਕੁ ਚੱਲਣ ਤੋਂ ਬਾਅਦ ਇੱਥੇ ਰਾਤ ਰਹਿਣ ਦੀ ਸੁਵਿਧਾ ਵੀ ਹੈਗੀ ਆ, ਟੈਂਟ ਲੱਗੇ ਹੋਏ ਆ। ਹਜ਼ਾਰ ਰੁਪਈਆ ਲੈਂਦੇ ਆ ਇੱਕ ਟੈਂਟ ਦਾ ਇੱਕ ਰਾਤ ਦਾ। ਸਾਹਮਣੇ ਪਹਾੜ ਤੇ ਜਾਣਾ ਆਪਾਂ, ਤੇ ਇੱਥੇ ਲੋਕਾਂ ਦੀ ਲੰਬੀ ਲਾਈਨ ਲੱਗੀ ਹੋਈ ਆ। ਦਿਸੂਗੀ ਹੁਣ, ਦਿਸੂਗੀ। ਇਹ ਆਹ ਜਿਹੜੀ ਲਾਈਨ 'ਚ ਲੱਗੇ ਹੋਏ ਸਾਰੇ ਬੰਦੇ ਨੇ, ਮੱਥਾ ਟੇਕਣ ਜਾਣਾ ਜਿਨ੍ਹਾਂ ਨੇ ਮੰਦਿਰ ਤੇ। ਇਹ ਰੁੱਖ ਬੂਟੇ ਨਹੀਂ ਹੈਗੇ। ਆਪਾਂ ਇੱਥੇ ਹੀ ਜਾਣਾ ਹੌਲੀ ਹੌਲੀ। ਅੱਧ ਤੋਂ ਅੱਗੇ ਆ ਗਿਆ ਮੈਂ। ਇੱਥੇ ਵੀ ਰੁਕਣ ਦੇ ਲਈ ਟੈਂਟ ਹੈਗੇ ਆ। ਪੂਰੇ ਟਰੈਕ ਦੇ ਵਿੱਚ ਰਸਤੇ 'ਚ ਰੁਕਣ ਲਈ ਥਾਵਾਂ ਬਣੀਆਂ ਹੋਈਆਂ ਨੇ। ਤੇ ਇੱਦੂ ਗਾਂਹ ਪੌੜੀਆਂ ਸ਼ੁਰੂ ਹੋ ਜਾਣਗੀਆਂ। ਆਹ ਲੱਗੀ ਹੋਈ ਆ ਗਰਿੱਲ, ਤਾਂ ਤੱਕ ਪੌੜੀਆਂ ਜਾਂਦੀਆਂ ਸਾਰੀਆਂ ਤੇ ਆਪਾਂ ਇੱਥੇ ਪਹੁੰਚਣਾ। ਇੱਦੂ ਗਾਂਹ ਪੂਰੀ ਭੀੜ ਲੱਗੀ ਹੋਈ ਆ। ਇੱਥੇ ਕੰਮ ਥੋੜਾ ਜਿਹਾ ਔਖਾ, ਖੜਮਾ ਕੰਮ ਹੀ ਆ ਜਮਾਂ। ਉਹ ਵੀ ਮਿੱਟੀ ਆ ਜਮਾਂ, ਚੂਲੀ ਮਿੱਟੀ ਤਿਲਕਦੀ ਆ। ਲੈ। ਦੇਖੋ ਬਾਈ ਜੀ, ਆਹ ਵਾਲਾ ਰਾਹ ਮਗਰ ਟੋਟਾ ਜਿਹਾ ਬਹੁਤ ਔਖਾ। ਇਦੂਗਾ ਹੁਣ ਕੰਮ ਠੀਕ ਆ। ਹੁਣ ਆਹ ਪੌੜੀਆਂ ਤੇ ਆਹ ਗਰਿੱਲ, ਇਹ ਤੁਰ ਜਾਊਗੀ ਤਾਂ ਤੱਕ। ਇੰਨੇ ਉੱਚੇ ਪਹੁੰਚ ਗਏ ਆਪਾਂ। ਕਲਸੁਬਾਈ ਪਿੰਡ ਆਪਣੇ ਸਾਹਮਣੇ ਆ। ਇਹ ਪਿੰਡ ਆ ਕਲਸੁਬਾਈ।
ਇਸ ਦੁਕਾਨ ਪੌੜੀਆਂ ਵੀ ਬਦਲ ਕੇ ਲੋਹੇ ਦੀਆਂ ਆ ਗਈਆਂ। ਆ ਜਾਈਏ, ਆ ਜਾਈਏ ਬਾਈ, ਆ ਜਾਈਏ। ਸਹੀ adventure ਸ਼ੁਰੂ ਹੁੰਦਾ ਇੱਥੋਂ। ਲੋਹੇ ਦੀਆਂ ਪੌੜੀਆਂ ਸਾਰੀਆਂ, ਪੈਰ ਬਹੁਤ ਤਿਲਕਦੇ ਇਹਨਾਂ ਦੇ। ਮੈਨੂੰ ਰਾਹ 'ਚ ਦੋ ਤਿੰਨ ਜਣਿਆਂ ਨੇ ਕਹਿਤਾ, ਅੰਕਲ ਜੀ ਮਤ ਜਾਈਏ, ਪਰ ਹੁਣ ਅੰਕਲ ਜੀ ਤਾਂ ਜਾ ਕੇ ਹੀ ਹਟੂਗਾ। ਅੰਕਲ ਜੀ ਆਪ ਮਤ ਜਾਈਏ। ਬੱਚਿਓ, ਅੰਕਲ ਨੇ ਬਥੇਰੇ ਕੌਲੇ ਕੱਛੇ ਆ। ਆ ਮਗਰਲਾ ਇੱਕ ਕਿਲੋਮੀਟਰ ਵਾਟ ਆ, ਇੱਥੇ ਬਹੁਤ ਜ਼ਿਆਦਾ ਭੀੜ ਆ। ਰਸਤਾ ਬਹੁਤ ਇੱਕ ਬੰਦੇ ਜਿੰਨਾ ਰਾਹ ਹੀ ਆ। ਜਿਹੜੇ ਲੋਕ ਸਵੇਰੇ ਸਦਿਆਂ ਆਏ ਸੀ, ਉਹ ਵਾਪਸ ਮੁੜੀ ਜਾਂਦੇ ਆ ਸਾਰੇ। ਇਦੋਂ ਗਾਂਹ ਹੁਣ ਭੀੜ ਹੈ ਨਹੀਂ ਗੀ। ਪਹੁੰਚਣ ਵਾਲੇ ਆਪਾਂ, ਲਗਭਗ ਰਹਿ ਗਏ ਹੋਵਾਂਗੇ ਦੋ ਢਾਈ ਸੌ ਮੀਟਰ ਵਾਟ ਪਿੱਛੇ। ਰਾਹ ਇੱਥੇ ਹੀ ਬਹੁਤ ਔਖਾ। ਆਹ ਵਾਲੀ ਸਿਖਰ ਆ ਜਿੱਥੇ ਆਪਾਂ ਪਹੁੰਚਣਾ। ਅਸਲ 'ਚ ਦੋ ਸੌ ਮੀਟਰ ਨਹੀਂ, ਇਹ ਦੋ ਕਿਲੋਮੀਟਰ ਵਾਟ ਲੱਗਦਾ। ਜਿਹੜਾ ਔਖਾ ਰਾਹ ਸੀਗਾ, ਉਹ ਆਪਾਂ ਲੰਘ ਆਏ ਆ। ਇਦੂੰ ਹੁਣ ਪੱਧਰਾ ਜਿਹਾ ਜਾਣਾ ਬਸ ਆਪਾਂ। ਉਹ ਕੋਲੇ ਆ ਕੇ ਚੜ੍ਹਾਈ ਪਊਗੀ ਥੋੜ੍ਹੀ ਜਿਹੀ ਪੈਣੀ ਜਿਹੜੀ ਪੰਜਾਹ ਕੁ ਮੀਟਰ। ਤੇ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਰੇਹੜੀਆਂ ਲੱਗੀਆਂ ਭਾਈ। ਤੇ ਇੱਥੋਂ ਥੱਲੇ ਵੇਖੀਏ ਤਾਂ ਵਾਹਵਾ ਦੂਰ ਆ ਗਏ ਆਪਾਂ ਕਲਸੁਬਾਈ ਤੋਂ। हाँ, अदरक बिल्कुल नहीं डालना, इलायची डाल देना, ठीक है? बना हुआ है पहले का?
हाँ, अभी बनाया वो ऊपर है ना।
हाँ, सबका भी बना होता है। कांच के गिलास में दे देना, ठीक है? उस छोटे में मत देना यार।
हाँ हाँ।
बस बस, बहुत है, ज़्यादा नहीं। ਸਾਹਮਣੇ ਆ ਗਈ ਆਪਣੇ ਕਲਸੁਬਾਈ ਪੀਕ। ਮੇਰਾ ਅੰਦਾਜ਼ਾ ਸਹੀ ਨਿਕਲਿਆ। ਮੈਂ ਗਿਆਰਾਂ ਵਜੇ ਚੱਲਿਆ ਸੀ ਤੇ ਮੈਨੂੰ ਲੱਗਦਾ ਸੀਗਾ ਵੀ ਦੋ ਤੋਂ ਢਾਈ ਦੇ ਵਿਚਕਾਰ ਵਿਚਕਾਰ ਪਹੁੰਚ ਜਾਵਾਂਗੇ, ਤੇ ਹੁਣ ਦੋ ਵੱਜ ਗਏ ਆ। ਪੰਦਰਾਂ ਮਿੰਟ ਆਪਾਂ ਨੂੰ ਹੋਰ ਲੱਗਣੇ ਹਜੇ ਤੱਕ ਗਾਂਹ ਜਾਣ ਤੇ। ਸਹੀ ਟਾਈਮ ਤੇ ਪਹੁੰਚ ਗਏ।
ਪਹੁੰਚ ਗਏ ਵੀ ਆਪਾਂ ਆਪਣੇ ਟਿਕਾਣੇ ਤੇ। ਸਭ ਤੋਂ ਅਖੀਰਲੀਆਂ ਪੌੜੀਆਂ ਆ ਗਈਆਂ ਏ। ਹੁਣ ਆਪਾਂ ਇਹ ਚੜ੍ਹਦੇ ਹਾਂ। ਲੋਹੇ ਦੀਆਂ ਪੌੜੀਆਂ ਲਾ ਕੇ ਪਹਾੜ ਦੀ ਜਮਾਂ ਸਿਖਰ ਦੇ ਉੱਪਰ ਮੰਦਿਰ ਬਣਿਆ ਹੋਇਆ। ਚੱਲ ਬਈ, ਪਾ ਲਿਆ ਆਪਾਂ ਵੀ ਅਖੀਰਲੇ ਟੰਬੇ ਨੂੰ ਹੱਥ। ਹਾਂ,
YouTube channel
ਹਾਂਜੀ,
चैनल एक तुम कौन सा?
punjab ਸੇ, punjab ਸੇ। ਇਹ ਮੰਦਿਰ ਆ ਬਈ ਜਮਾਂ ਅਖੀਰ ਤੇ। ਇੱਥੇ ਪਹੁੰਚ ਗਏ ਆਪਾਂ ਸਿਖਰ ਤੇ। ਪੀਕ ਤੋਂ ਚਾਰ ਚੁਫੇਰੇ ਦਾ ਵਿਊ ਦਿਸਦਾ ਇਹੋ ਜਿਹਾ। ਧੁੰਦ ਪਈ ਹੋਈ ਆ, ਪ੍ਰੋਪਰ ਸਾਫ਼ ਜਿਹਾ ਨਹੀਂ ਦਿਸਦਾ ਗਿਆ, ਪਰ ਸੋਹਣਾ ਲੱਗਦਾ। ਕਲਸੁਬਾਈ ਪੀਕ ਮਹਾਂਰਾਸ਼ਟਰ ਦੀ ਸਭ ਤੋਂ ਉੱਚੀ ਪੀਕ ਆ। ਇਹਨੂੰ ਮਹਾਂਰਾਸ਼ਟਰ ਦੀ ਐਵਰੈਸਟ ਵੀ ਕਿਹਾ ਜਾਂਦਾ। ਤੇ ਇੱਥੇ ਪਹੁੰਚ ਗਏ ਆਪਾਂ, ਹੁਣ ਆਪਣੀ ਇੱਥੋਂ ਵਾਪਸੀ ਆ। ਹੁਣ ਆਪਾਂ ਇੱਥੋਂ ਥੱਲੇ ਚੱਲਦੇ ਹਾਂ। ਥੱਲੇ ਆਪਾਂ ਪਹੁੰਚ ਜਾਂਗੇ ਘੰਟੇ ਸਵਾ ਘੰਟੇ ਦੇ ਵਿੱਚ। ਆਉਣ ਵੇਲੇ ਆਪਾਂ ਨੂੰ ਲੱਗੇ ਆ ਤਿੰਨ ਸਵਾ ਤਿੰਨ ਘੰਟੇ ਲੱਗੇ ਆ। ਗਿਆਰਾਂ ਵਜੇ ਤੋਂ ਲੈ ਕੇ ਮੈਂ ਸਵਾ ਦੋ ਢਾਈ ਪਹੁੰਚ ਗਿਆ ਉੱਪਰ।
नाही नाही, या पायऱ्या पण चांगल्या आहे या. आम्हाला नाही, आपल्याला नाही काढवायचे. आम्ही आलो का तिच्यात? हा, हम आए क्या उसमें?
ਕਿਆ ਆ ਗਏ, ਆ ਗਏ, ਆ ਗਏ, ਪਹਿਲੇ ਆ ਗਏ ਥੇ।
आगे गए. हाँ हाँ, सब्सक्राइब कर लो.
ਵਾਪਸੀ ਹਮੇਸ਼ਾ ਹੀ ਚੜ੍ਹਨ ਨਾਲੋਂ ਜ਼ਿਆਦਾ ਔਖੀ ਹੁੰਦੀ ਆ। ਉਤਰਨ ਵੇਲੇ ਨਾ ਡਿੱਗਣ ਦਾ ਡਰ ਬਹੁਤ ਹੁੰਦਾ ਤੇ ਇੱਕ ਗੋਡਿਆਂ ਤੇ ਤੇ ਪੈਰਾਂ ਦੇ ਨਹੁੰਆਂ ਤੇ ਜ਼ੋਰ ਬਹੁਤ ਪੈਂਦਾ। ਹੁਣ ਆਪਾਂ ਇੱਧਰ ਥੱਲੇ ਜਾਣਾ।
ਟਰੈਕ ਦਾ ਸਭ ਤੋਂ ਔਖਾ ਰਾਹ ਇਹ, ਜਮਾਂ ਸਿੱਧੀਆਂ ਪੌੜੀਆਂ ਨੇ। ਆ ਖੜੇ ਬਾਈ ਹੋਰੀ ਤਾਂ ਥੱਲੇ ਉਤਰੀ ਜਾਂਦੇ ਆ ਵਾਪਸ ਆਪਾਂ। ਜਦੋਂ ਆਪਾਂ ਗਏ ਸੀਗੇ ਉਦੋਂ ਇੱਥੇ ਪੂਰੀਆਂ ਰੌਣਕਾਂ ਸੀ ਤੇ ਹੁਣ ਇਹ ਸਾਰੇ ਢਾਬੇ ਖਾਲੀ ਹੋਏ ਪਏ ਆ, ਸਾਰੇ ਲੋਕ ਮੁੜ ਗਏ ਆ। ਹੁਣ ਆਪਾਂ ਲਗਭਗ ਅੱਧੇ ਘੰਟੇ 'ਚ ਪਹੁੰਚ ਜਾਂਗੇ ਥੱਲੇ। ਇਹ ਤੋਂ ਬਾਅਦ ਸਵੇਰੇ ਗਿਆਰਾਂ ਵਜੇ ਆਪਾਂ ਇੱਥੋਂ ਚੱਲੇ ਸੀ ਤੇ ਸ਼ਾਮ ਦੇ ਚਾਰ ਵੱਜ ਗਏ ਵਾਪਸ ਆਉਂਦੇ ਆ। ਸਾਰਾ ਦਿਨ ਲੱਗ ਗਿਆ ਆਪਣੇ ਇਸ ਟਰੈਕ ਤੇ। ਉਹ ਸਾਹਮਣੇ ਜਿਹੜੇ ਘਰ ਆ, ਉੱਥੇ ਆਪਣੇ ਮੋਟਰਸਾਈਕਲ ਖੜਾ, ਉੱਧਰ ਪਹੁੰਚਦੇ ਆ ਹੌਲੀ ਹੌਲੀ ਤੇ ਥੱਲੇ ਆਪਾਂ ਖੇਤਾਂ 'ਚ ਆ ਗਏ ਆ। ਸੋਹਣਾ ਰਿਹਾ ਅੱਜ ਦਾ ਸਾਰਾ ਸਫ਼ਰ ਆਪਣਾ। ਹੁਣ ਆਪਾਂ ਮੋਟਰਸਾਈਕਲ ਚੱਕਦੇ ਆ ਤੇ ਫਿਰ ਕੋਈ ਰਹਿਣ ਦਾ ਟਿਕਾਣਾ ਦੇਖਦੇ ਆ ਕਿੱਥੇ ਰਹੀਏ। ਚੜ੍ਹ ਕੇ ਆਪਾਂ ਮੇਨ ਹਾਈਵੇ ਤੇ, ਇੱਥੋਂ ਹੁਣ ਆਪਾਂ ਕਮਰਾ ਦੇਖਣਾ ਸ਼ੁਰੂ ਕਰਦੇ ਹਾਂ। ਨੇੜੇ ਹੀ ਮਿਲ ਜਾਣਾ ਆਪਾਂ ਨੂੰ ਕਿਤੇ ਨਾ ਕਿਤੇ।